ਜਾਨੀ ਚੋਰ ਤੇ ਮਾਨ ਸਿੰਘ ਡਾਕੂ ਨੇ ਆਪਣੇ ਉਸਤਾਦ ਨੂੰ ਕਈ ਵਾਰੀ ਰੋਕਿਆ ਵੀ ਵਣਾਂ ਦੇ ਵਿੱਚ ਨਾ ਜਾਓ, ਦੱਸੋ ਸਾਨੂੰ ਤਕਲੀਫ਼ ਕੀ ਹੈ, ਪਰ ਉਹ ਨਾ ਰੁਕਿਆ। ਕਹਿੰਦਾ, ਹੁਣ ਤੁਸੀਂ ਜਾਓ ਆਪਣੇ ਆਪਣੇ ਘਰਾਂ ਨੂੰ ਤੇ ਅਸੀਂ ਜੰਗਲਾਂ ਦੇ ਵਿੱਚ ਜਾ ਕੇ ਰੱਬ ਦਾ ਨਾਮ ਜਪਾਂਗੇ। ਆਓ ਅੱਗੇ ਸੁਣੀਏ। ਮਾਨ ਸਿੰਘ ਫਿਰ ਆਖਦਾ, ਭਰ ਭਰ ਦੋਵੇਂ ਨੈਣ, ਥੋਡੇ ਬਾਝੋਂ ਗੁਰੂ ਜੀ ਆਉਣੀ ਨਹੀਂ ਕੈ ਚੈਨ। ਕਿਹਾ ਬਥੇਰਾ ਹੋਰ ਵੀ ਨਾ ਮੰਨੀ ਉਸਤਾਦ, ਸੀਸ ਝੁਕਾ ਪਿੱਛੇ ਮੁੜੇ ਕਰ ਮਾਲਕ ਨੂੰ ਯਾਦ। ਮਾਨ ਸਿੰਘ ਜਾਨੀ ਦੂਆ ਜਾਂ ਗੁਰ ਪਾਸੋਂ ਆਏ, ਰਸਤੇ ਦੇ ਵਿੱਚ ਆਏ ਕੇ ਰੱਬ ਸਬੱਬ ਬਣਾਏ। ਹੋ ਰਸਤੇ ਵਿੱਚ ਸੁਦਾਗਰ ਆਵੇ ਹੈ ਘੋੜੇ ਤੇ ਚੜ੍ਹਿਆ, ਸਾਜ ਕੀਮਤੀ ਉਸ ਘੋੜੇ ਤੇ ਨਾਲ ਜਰੀ ਦੇ ਮੜ੍ਹਿਆ। ਘੋੜਾ ਸੋਹਣਾ ਅਰਬ ਦੇਸ਼ ਦਾ, ਰੋਮ ਰੇਸ਼ਮੋਂ ਆਲਾ, ਆਵੇ ਕਰਦਾ ਨਿਰਤਕਾਰੀਆਂ, ਕਹੂੰ ਹਾਲ ਕੀ ਬਾਹਲਾ। ਹੋ ਰਸਤੇ ਵਿੱਚ ਸੁਦਾਗਰ ਆਵੇ ਹੈ ਘੋੜੇ ਤੇ ਚੜ੍ਹਿਆ, ਰਸਤੇ ਵਿੱਚ ਸੁਦਾਗਰ ਆਵੇ ਹੈ ਘੋੜੇ ਤੇ ਚੜ੍ਹਿਆ, ਸਾਜ ਕੀਮਤੀ ਉਸ ਘੋੜੇ ਤੇ ਨਾਲ ਜਰੀ ਦੇ ਮੜ੍ਹਿਆ। ਘੋੜਾ ਸੋਹਣਾ ਅਰਬ ਦੇਸ਼ ਦਾ, ਰੋਮ ਰੇਸ਼ਮੋਂ ਆਲਾ, ਆਵੇ ਕਰਦਾ ਨਿਰਤਕਾਰੀਆਂ, ਕਹੂੰ ਹਾਲ ਕੀ ਬਾਹਲਾ। ਰੰਗ ਬਚਿੱਤਰ ਵਾਂਗ ਕਬੂਤਰ ਮਿਣ ਮਿਣ ਪੈਰ ਉਠਾਵੇ, ਤੋਰ ਦੇਖ ਕੇ ਮੋਰ ਵਿਚਾਰਾ ਆਂਸੂ ਪਿਆ ਗਿਰਾਵੇ। ਜਾਨੀ ਆਖੇ ਦੇਖ ਮਾਨ ਸਿੰਘ ਘੋੜਾ ਸੋਹਣਾ ਕੈਸਾ, ਦੇਖੇ ਲੱਖਾਂ ਹੋਰ ਬਥੇਰੇ ਨਿਗਾਹ ਨ ਆਇਆ ਐਸਾ। ਹੋ ਇਹ ਘੋੜਾ ਨਾ ਜਾਣ ਦਿਆਂ ਮੈਂ ਹੁਣੇ ਲਿਜਾਵਾਂ ਖੋਹ ਕੇ, ਕੀ ਅਸਵਾਰ ਕਰੂਗਾ ਮੇਰਾ ਮੁੜ ਜੂ ਆਪੇ ਰੋ ਕੇ। ਭੇਜੀ ਮੁਰਗੀ ਇਹ ਸੋਨੇ ਦੀ ਮਾਲਕ ਮੇਰੇ ਮੈਨੂੰ, ਜਾ ਤੂੰ ਘਰ ਨੂੰ ਨਾਲ ਮੌਜ ਦੇ ਸਾਫ਼ ਆਖਦਾ ਤੈਨੂੰ। ਹੋ ਜਾਨੀ ਚੋਰ ਕਿਸ਼ੋਰ ਆਖਦੇ ਕਮਰ ਕਸੇ ਨੂੰ ਕੱਸੇ, ਜਾਨੀ ਚੋਰ ਕਿਸ਼ੋਰ ਆਖਦੇ ਕਮਰ ਕਸੇ ਨੂੰ ਕੱਸੇ। ਮਾਨ ਸਿੰਘ ਵੀ ਸੁਣ ਜਾਨੀ ਦੀ ਤਿੜ ਤਿੜ ਕਰਕੇ ਹੱਸੇ। ਓ ਮਾਨ ਸਿੰਘ ਫਿਰ ਕਹੇ ਜ਼ਬਾਨੋਂ, ਸੁਣ ਜਾਨੀ ਤੂੰ ਮੇਰੀ, ਇਹ ਘੋੜਾ ਨਾ ਜਾਣ ਦਿਆਂ ਮੈਂ ਆਖੂੰ ਨਾਲ ਦਲੇਰੀ। ਮੇਰੀ ਲਾਇਕ ਨਾਲਾਇਕ ਤੁਮਾਰੀ ਵਾਧੂ ਰੌਲਾ ਪਾਵੇਂ, ਕਰੇਂ ਕਿਨਾਰਾ ਇਸ ਘੋੜੇ ਤੋਂ ਭਲੀ ਕਰੇਂ ਮੰਨ ਜਾਵੇਂ। ਓ ਦੇ ਤੂੰ ਛੋੜ ਖਿਆਲ ਇਸ ਦਾ, ਖਿਆਲ ਹੋ ਗਿਆ ਮੇਰਾ। ਇਸ ਬਾਤ ਮੇਂ ਨਹੀਂ ਮੁਹੱਬਤ, ਕਿਹਾ ਬਹੁਤ ਇੱਕ ਵੇਰਾ। ਆਖਰਕਾਰ ਅਸੀਂ ਹਾਂ ਰਾਜੇ, ਰਈਅਤ ਤੁਸੀਂ ਹਮਾਰੇ ਓ। ਆਖਰਕਾਰ ਅਸੀਂ ਹਾਂ ਰਾਜੇ, ਰਈਅਤ ਤੁਸੀਂ ਹਮਾਰੇ। ਫਰਕ ਹਜ਼ਾਰਾਂ ਹੈ ਕੋਹਾਂ ਦਾ, ਮੈਂ ਆਖੂੰ ਸਮਝਾਰੇ। ਜਾ ਇਹ ਕਿਹਾ ਕਿਸ਼ੋਰ ਜਵਾਨੋਂ ਮਾਨ ਸਿੰਘ ਘਬਰਾ ਕੇ, ਜਾਨੀ ਚੋਰ ਮੋੜ ਕੇ ਆਖੇ ਹੈ ਗੁੱਸੇ ਨੂੰ ਖਾ ਕੇ। ਹੋ ਜਾਨੀ ਚੋਰ ਕਹੇ ਸੁਣ ਯੋਧੇ, ਕੀ ਤੂੰ ਗੱਲਾਂ ਕਰਦਾ। ਜਾਨੀ ਚੋਰ ਕਹੇ ਸੁਣ ਯੋਧੇ, ਕੀ ਤੂੰ ਗੱਲਾਂ ਕਰਦਾ। ਵਾਧੂ ਡੂਮ ਡਰਾਵੇ ਕੋਲੋਂ ਨਹੀਂ ਕਦੇ ਮੈਂ ਡਰਦਾ। ਕੁੱਤੇ ਦੀ ਜੇ ਪੂਛ ਵਡੇਰੀ ਉਸੇ ਦਾ ਨੰਗ ਢੱਕੇ। ਹੋਰ ਕਿਸੇ ਨੂੰ ਨਹੀਂ ਆਸਰਾ ਮੂਰਖ ਫਾਇਦਾ ਤੱਕੇ। ਹੋ ਕੁੱਤੇ ਦੀ ਜੇ ਪੂਛ ਵਡੇਰੀ ਉਸੇ ਦਾ ਨੰਗ ਢੱਕੇ। ਕੁੱਤੇ ਦੀ ਜੇ ਪੂਛ ਵਡੇਰੀ ਉਸੇ ਦਾ ਨੰਗ ਢੱਕੇ। ਹੋਰ ਕਿਸੇ ਨੂੰ ਨਹੀਂ ਆਸਰਾ ਮੂਰਖ ਫਾਇਦਾ ਤੱਕੇ। ਤੇਰੇ ਕੀ ਮੈਂ ਦੱਸ ਰਾਜ ਨੂੰ ਰਗੜ ਜ਼ਖਮ ਤੇ ਲਾਉਣਾ। ਮੈਂ ਨਾ ਡਰਾਂ ਫਰਿਸ਼ਤੇ ਕੋਲੋਂ ਜੇ ਤੂੰ ਚਾਹੇਂ ਡਰਾਉਣਾ। ਹੋ ਤੇਰੇ ਕੀ ਮੈਂ ਦੱਸ ਰਾਜ ਨੂੰ ਰਗੜ ਜ਼ਖਮ ਤੇ ਲਾਉਣਾ। ਤੇਰੇ ਕੀ ਮੈਂ ਦੱਸ ਰਾਜ ਨੂੰ ਰਗੜ ਜ਼ਖਮ ਤੇ ਲਾਉਣਾ। ਮੈਂ ਨਾ ਡਰਾਂ ਫਰਿਸ਼ਤੇ ਕੋਲੋਂ ਜੇ ਤੂੰ ਚਾਹੇਂ ਡਰਾਉਣਾ। ਰਾਜਾ ਹੋ ਕੇ ਕਰੇਂ ਚੋਰੀਆਂ ਸਿਰ ਤੋਂ ਸ਼ਰਮ ਉਤਾਰੀ। ਹੋਵੇ ਹੋਰ ਨਾ ਵਿਉ ਖਾ ਕੇ ਲਾਹਨਤ ਲੱਖ ਵਾਰੀ। ਭਈ ਹੋਰ ਹੋਵੇ ਮਰੇ ਵਿਉ ਖਾ ਕੇ ਲਾਹਨਤ ਹੈ ਲੱਖ ਵਾਰੀ। ਖਬਰਦਾਰ ਦੇ ਹੋਰ ਕਿਸੇ ਨੂੰ ਕੁਛ, ਸੀਸ ਉਡਾ ਦੂੰ ਫੜ ਕੇ। ਅੰਡ ਕਿਸੇ ਦੀ ਬੀ ਕਿਸੇ ਦੀ ਦੇਵਾਂ ਖੜੋ ਕੇ ਅੜ ਕੇ।
ਦੋ ਸ਼ਹਿਰਾਂ ਦੇ ਵਿੱਚ ਆ ਗਿਆ ਏਕ ਸ਼ਿਕਾਰੀ ਵਿਚਾਰਾ। ਬਈ ਦੋ ਸ਼ੇਰਾਂ ਦੇ ਵਿੱਚ ਆ ਗਿਆ ਏਕ ਸ਼ਿਕਾਰੀ ਵਿਚਾਰਾ ਓ। ਦੋ ਸ਼ਹਿਰਾਂ ਦੇ ਵਿੱਚ ਆ ਗਿਆ ਏਕ ਸ਼ਿਕਾਰ ਵਿਚਾਰਾ। ਇਹ ਤਾਂ ਦੋਵੇਂ ਰਗੇ ਝਗੜਦੇ, ਉਹਨੇ ਕੀਆ ਕਿਨਾਰਾ। ਗਿਆ ਸੁਦਾਗਰ ਤਾੜ ਦੋਹਾਂ ਨੂੰ, ਘੋੜਾ ਗਿਆ ਭਜਾ ਕੇ। ਝਰਦੀ ਦਿਲ ਵਿੱਚ ਰਹੀ ਦੋਹਾਂ ਦੇ, ਕੀ ਮੈਂ ਕਹਾਂ ਸੁਣਾ ਕੇ। ਉਹ ਝਗੜਾ ਝਗੜ ਝੁਗੜ ਕੇ ਦੋਨੋਂ ਤੁਰ ਗਏ ਹੈ ਅੱਖ ਗਹਿਰੀ। ਬਾਤ ਮਾਮੂਲੀ ਬੇਸਮਝੀ ਵਿੱਚ ਬਣ ਬੈਠੇ ਹੈ ਵੈਰੀ। ਹਾਲ ਦੋਹਾਂ ਦਾ ਫੇਰ ਸੁਣਾਊਂ ਖੋਲ੍ਹ ਕਿਸ਼ੋਰ ਅਗਾਂਹ। ਜਾਨੀ ਆਣ ਜਦੋਂ ਘਰ ਬੈਠਾ ਕਰਦਾ ਹੋਰ ਸਲਾਹਾਂ। ਜਾਨੀ ਆਣ ਜਦੋਂ ਘਰ ਬੈਠਾ ਕਰਦਾ ਹੋਰ ਸਲਾਹਾਂ।